ਭਾਜੀ, ਐਕਟ ਪਾਰਟੀ ਹੀ ਕਿਉਂ ਤੁਸੀਂ ਚੁਣੀ? ਹੋਰ ਵੀ ਪਾਰਟੀਆਂ ਨੇ।
ਦੇਖੋ, ਐਕਟ ਪਾਰਟੀ ਨੂੰ ਹੁਣ ਮੈਂ ਕਾਫੀ ਸਾਲਾਂ ਤੋਂ ਮੈਂ ਫੋਲੋ ਕਰ ਰਿਹਾ, ਕਰ ਲਓ 2017 2018 ਦੇ ਵਿੱਚ ਵਿੱਚ ਮੈਂ ਸ਼ੁਰੂ ਕੀਤਾ ਸੀਗਾ ਇਹਨਾਂ ਨੂੰ ਫੋਲੋ ਕਰਨਾ। ਐਕਟ ਪਾਰਟੀ ਬਿਜ਼ਨੈਸਸ ਲਈ ਸਟੈਂਡ ਲੈਂਦੇ ਆ, ਹੈ ਨਾ, ਸਟੈਂਡ ਕਰਦੇ ਆ ਪੂਰੇ।
ਅੱਛਾ, ਬਿਜ਼ਨਸ ਵਾਲੇ ਲੋਕਾਂ ਲਈ ਉਹ ਸਟੈਂਡ ਕਰਦੀ ਹੈ। ਜੀ।
ਤੇ ਹੁਣ ਤੁਸੀਂ ਦੇਖੋ, ਜਿਹੜੀ ਪਾਰਟੀ ਬਿਜ਼ਨੈਸਸ ਨੂੰ ਸਪੋਰਟ ਕਰੂਗੀ, ਉਹ ਕੰਟਰੀ ਦੇ ਵਿੱਚ ਤਰੱਕੀ ਕਿਉਂ ਨਹੀਂ ਹੋਊਗੀ, ਹੈ ਨਾ?
ਬਿਲਕੁਲ ਠੀਕ ਹੈ।
ਇਕੋਨਮੀ ਗਰੋ ਹੋਊਗੀ, EMPLOYMENT ਹੋਊਗੀ।
ਜੀ ਜੀ। ਭਾਜੀ, ਇਲੈਕਸ਼ਨ ਲੜਨ ਦਾ ਤੁਹਾਡਾ ਕਾਰਨ ਕੀ ਹੈ? ਇਸ ਵਾਰ ਤੁਸੀਂ ਇਲੈਕਸ਼ਨ ਦੇ ਮੈਦਾਨ 'ਚ ਹੋ, ਲੜਨ ਦਾ ਕਾਰਨ ਕੀ?
ਹਾਂਜੀ, ਦੇਖੋ, ਇੱਥੇ ਹਰੇਕ ਕਾਉਂਸਲ ਨੂੰ New Zealand ਦੇ ਵਿੱਚ ਪੈਸਾ ਬਹੁਤ ਖਰਾਬ ਕਰਦੇ ਪਏ, ਹੈ ਨਾ?
ਬਿਲਕੁਲ ਠੀਕ।
ਪੈਸਾ ਹੈਗਾ ਸਾਡਾ ਆਪਣਾ, ਜਿਹੜੇ ਰੇਟਸ ਭਰਦੇ ਉਹਨਾਂ।
ਤੁਸੀਂ ਨੌਲੇਜ ਲਈ ਪਹਿਲਾਂ ਉਹਦੀ, ਤਾਂ ਹੀ ਤੁਸੀਂ ਗੱਲ ਕਰ ਰਹੇ ਹੋ ਜੀ।
ਹਾਂਜੀ ਹਾਂਜੀ
ਤੁਹਾਨੂੰ ਲੱਗਦਾ ਹੈ ਕਿ ਅਗਰ ਲੋਕਾਂ ਨੇ ਤੁਹਾਨੂੰ ਚੂਜ਼ ਕੀਤਾ ਜਾਂ ਤੁਹਾਨੂੰ ਲੋਕਾਂ ਨੇ ਮੌਕਾ ਦਿੱਤਾ, ਇਹ ਛੋਟੇ ਛੋਟੀਆਂ ਜਿਹੜੀਆਂ ਮੁਸ਼ਕਲਾਂ ਹੈ ਉਹ ਤੁਸੀਂ ਹੱਲ ਕਰਾਓਗੇ, ਕੋਈ ਆਲਟਰਨੇਟਿਵ ਢੂੰਡੋਗੇ ਉਹਦਾ?
ਹਾਂਜੀ। ਹੁਣ ਦੇਖੋ, ਜਿਹੜੇ
ਕੌਂਸਲ ਦੇ ਨਾਲ ਕੋਈ ਕੋਲੈਬੋਰੇਸ਼ਨ ਕਰੋਗੇ, ਉਹਨਾਂ ਦੀ ਜਾਨ ਖਾਓਗੇ, ਕਿ ਲੋਕਾਂ ਨੇ ਤੁਹਾਨੂੰ ਫੜ ਲੈਣਾ ਕੱਲ੍ਹ ਨੂੰ?
ਦੇਖੋ, ਨਹੀਂ, ਦੇਖੋ, ਹੁਣ ਲੋਕਾਂ ਨੇ ਕੀ ਸਾਡੀ ਪਾਰਟੀ ਨੇ ਪਹਿਲਾਂ ਫੜ ਲੈਣਾ।
ਗੁੱਡ।
ਜਿਹੜਾ ਮੈਂ ਸਟੈਂਡ ਲੈ ਰਿਹਾ ਹੁਣ, ਮੈਂ ਸਟੈਂਡ ਲੈ ਰਿਹਾ ਸਾਰਿਆਂ ਲਈ, ਨਾ ਕਿ ਸਿਰਫ ਪੰਜਾਬੀਆਂ ਲਈ ਜਾਂ ਇੰਡੀਅਨ ਕਮਿਊਨਿਟੀ ਲਈ, ਗੋਰਿਆਂ ਲਈ ਵੀ, ਮਾਓਰੀ ਲਈ ਵੀ, ਏਸ਼ੀਅਨ ਕਮਿਊਨਿਟੀ ਲਈ, ਸਾਰਿਆਂ ਲਈ, ਹੈ ਨਾ?
ਸਾਰਿਆਂ ਫੋਰ ਐਵਰੀਵਨ, ਸਾਰਿਆਂ ਲਈ
ਮੇਰਾ ਮੇਨ ਫੋਕਸ ਹੈਗਾ ਇਨਫਰਾਸਟ੍ਰਕਚਰ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇਆਲਾ, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ। ਇੱਕ ਵਾਰੀ ਫੇਰ ਤੁਹਾਡੀ ਸੇਵਾ ਦੇ ਵਿੱਚ ਅਸੀਂ ਹੈਮਿਲਟਨ ਸਟੂਡੀਓ ਤੋਂ ਬਹੁਤ ਹੀ ਪਿਆਰੇ ਯੰਗਸਟਰ ਮਹਿਮਾਨ ਦੇ ਨਾਲ, ਜਿਨ੍ਹਾਂ ਦੇ ਵਿੱਚ ਬਹੁਤ ਐਨਰਜੀ ਹੈ, ਉਹਨਾਂ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਆਏ ਹਾਂ। ਤੇ ਜਿਵੇਂ ਕਿ ਦੋਸਤੋ ਤੁਹਾਨੂੰ ਪਤਾ, ਪੂਰੇ New Zealand ਭਰ ਦੇ ਵਿੱਚ ਲੋਕਲ ਬੋਰਡ ਦੇ ਇਲੈਕਸ਼ਨ ਚੱਲ ਰਹੇ ਹਨ ਤੇ ਆਪੋ ਆਪਣੀ ਕਿਸਮਤ ਨੂੰ ਅਜਮਾਉਣ ਦੇ ਲਈ ਹਰ ਇੱਕ ਉਮੀਦਵਾਰ ਇਸ ਵਾਰ ਇਲੈਕਸ਼ਨ ਦੇ ਮੈਦਾਨ ਦੇ ਵਿੱਚ ਹੈ। ਉੱਥੇ ਹੀ ਹੈਮਿਲਟਨ ਦੇ ਬਹੁਤ ਹੀ ਪਿਆਰੇ ਏਰੀਆ ਹੈਮਿਲਟਨ ਈਸਟ ਦੇ ਵਿੱਚ Preet Dhaliwal, ਜਿਨ੍ਹਾਂ ਦਾ ਕਾਰੋਬਾਰ ਵੀ ਹੈਮਿਲਟਨ ਦੇ ਵਿੱਚ ਹੈ, ਜਿਨ੍ਹਾਂ ਦਾ ਘਰ ਵੀ ਹੈਮਿਲਟਨ ਦੇ ਵਿੱਚ ਹੈ, ਐਕਟ ਪਾਰਟੀ ਤੋਂ ਬਿਲੋਂਗ ਕਰਦੇ ਨੇ। ਐਕਟ ਪਾਰਟੀ ਦੇ ਝੰਡੇ ਦੇ ਥੱਲੇ ਇਸ ਵਾਰ ਲੋਕਲ ਬੋਰਡ ਦੇ ਜਿਹੜੇ ਇਲੈਕਸ਼ਨ ਹੈ ਉਹਦੇ ਵਿੱਚ ਨੇ। ਤੇ ਆਪਾਂ Preet Dhaliwal ਨਾਲ ਕੁਝ ਸਵਾਲ ਵੀ ਕਰਾਂਗੇ ਤੇ Preet Dhaliwal ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਆਓ ਫਿਰ Preet Dhaliwal ਦਾ ਆਪਾਂ welcome ਕਰਦੇ ਹਾਂ ਤੇ ਗੱਲਾਂ ਬਾਤਾਂ ਸ਼ੁਰੂ ਕਰਦੇ ਹਾਂ। ਪ੍ਰੀਤ ਜੀ, welcome to radio Sadeala. ਭਾਜੀ, ਕੀ ਹਾਲ ਚਾਲ ਹੈ?
ਬਸ ਵਧੀਆ, ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ?
ਸਮਾਰਟ ਲੱਗ ਰਹੇ ਹੋ
Thank you.
ਭਾਈ। ਥੋੜਾ ਜਿਹਾ ਸਾਨੂੰ ਆਪਣੇ ਬਾਰੇ ਦੱਸੋ, Preet Dhaliwal ਦਾ ਪਿਛੋਕੜ ਕੀ ਹੈ?
ਦੇਖੋ, ਮੈਂ ਹੁਣ ਜੰਮਿਆ ਪਲਿਆ New Zealand ਦੇ ਵਿੱਚ, ਹੈ ਨਾ, auckland ਦੇ ਵਿੱਚ।
ਜੀ। ਅੱਛਾ, ਤੁਸੀਂ ਜੰਮੇ ਵੀ ਇੱਥੇ ਤੇ ਬੋਰਨ ਐਂਡ ਬ੍ਰੌਟ ਅਪ ਆਪਾਂ ਕਹਾਂਗੇ ਇੱਥੇ ਜੀ।
Born and brought up, ਹਾਂਜੀ, ਇਨ auckland, ਟਾਕਨੀਨੀ, ਹੈ ਨਾ? ਤੇ ਪਾਪਾ ਹੈਗੇ ਮੇਰੇ ਮਲੇਸ਼ੀਆ ਤੋਂ, ਮੰਮੀ ਹੈਗੀ India ਤੋਂ, ਦਿੱਲੀ ਤੋਂ।
Punjabi ਬਹੁਤ ਵਧੀਆ ਤੁਹਾਡੀ।
Thank you. ਵੈਸੇ ਦਾਦਾ ਜੀ ਸੀਗੇ ਸਾਡੇ ਬਠਿੰਡੇ ਤੋਂ, ਵਰਲਡ ਵਾਰ, ਹਾਂਜੀ, ਵਰਲਡ ਵਾਰ 2 ਦੇ ਟਾਈਮ 'ਤੇ ਫਿਰ ਉਦੋਂ ਮੂਵ ਹੋ ਗਏ ਸੀਗੇ
ਅੱਛਾ, ਬਠਿੰਡੇ ਤੋਂ, ਮਾਲਵੇ ਤੋਂ। ਜੀ
ਮਲੇਸ਼ੀਆ। ਉੱਥੇ I think Japanese ਲੋਕਾਂ ਨੂੰ ਲੜਦੇ ਪਏ ਸੀ ਉਸ ਟਾਈਮ 'ਤੇ।
ਜੀ ਬਿਲਕੁਲ।
ਤੇ ਹੁਣ ਵਾਈਫ ਵੀ ਹੈਗੇ, ਮਿਸਿਸ ਵੀ ਹੈਗੇ ਸਾਡੇ ਤੇ ਦੋ ਬੱਚੇ ਵੀ।
ਜੀ, ਉਹ ਵੀ ਪੰਜਾਬਣ ਹੈ?
ਹਾਂਜੀ, ਪਟਿਆਲੇ ਤੋਂ।
ਓ ਵੈਰੀ ਗੁੱਡ।
ਹਾਂਜੀ, ਤੇ ਦੋ ਬੱਚੇ ਹੈ, ਦੋ ਕੁੜੀਆਂ ਨੇ, ਇੱਕ 4 ਸਾਲਾਂ ਦੀ ਤੇ ਇੱਕ 3 ਸਾਲਾਂ ਦੀ।
ਜੀ ਜੀ। ਭਾਜੀ, ਐਕਟ ਪਾਰਟੀ ਹੀ ਕਿਉਂ ਤੁਸੀਂ ਚੁਣੀ? ਹੋਰ ਵੀ ਪਾਰਟੀਆਂ ਨੇ, ਲੇਬਰ ਹੈ, ਨੈਸ਼ਨਲ ਹੈ, ਹੋਰ ਵੀ ਬਹੁਤ ਪਾਰਟੀਆਂ ਨੇ, ਗ੍ਰੀਨ ਪਾਰਟੀ ਹੈ।
ਹਾਂਜੀ, ਦੇਖੋ,
ਐਕਟ ਪਾਰਟੀ ਹੀ Preet Dhaliwal ਨੇ ਕਿਉਂ ਚੂਜ਼ ਕੀਤੀ?
ਐਕਟ ਪਾਰਟੀ ਨੂੰ ਹੁਣ ਮੈਂ ਕਾਫੀ ਸਾਲਾਂ ਤੋਂ ਮੈਂ ਫੋਲੋ ਕਰ ਰਿਹਾ, ਕਰ ਲਓ 2017 2018 ਦੇ ਵਿੱਚ ਵਿੱਚ ਮੈਂ ਸ਼ੁਰੂ ਕੀਤਾ ਸੀਗਾ ਇਹਨਾਂ ਨੂੰ ਫੋਲੋ ਕਰਨਾ।
ਜੀ
ਉਸ ਟਾਈਮ 'ਤੇ ਸਾਡੇ ਕੋਲੇ ਪੱਬ ਸੀਗਾ ਐਲਬਨੀ ਦੇ ਵਿੱਚ, ਦੀ ਐਲਬਨੀ ਸੀਗਾ, ਜਿਹੜਾ auckland ਨਾਰਥ ਸ਼ੋਰ ਦੇ ਵਿੱਚ।
ਜੀ ਜੀ, ਬਿਲਕੁਲ।
ਤੇ ਉਦੋਂ ਮੈਂ ਦੇਖ ਰਿਹਾ ਸੀ ਕਿ ਐਕਟ ਪਾਰਟੀ ਬਿਜ਼ਨੈਸਸ ਲਈ ਸਟੈਂਡ ਲੈਂਦਾ ਹੈ, ਹੈ ਨਾ, ਸਟੈਂਡ ਕਰਦੇ ਆ ਪੂਰੇ, ਫਾਰਮਰਸ ਫਾਈਟ ਵੀ ਕਰਦੀ ਹੈ, ਫਾਰਮਰਸ ਨੂੰ ਵੀ ਸਪੋਰਟ ਕਰਦੀ ਹੈ।
ਅੱਛਾ, ਬਿਜ਼ਨਸ ਵਾਲੇ ਲੋਕਾਂ ਲਈ ਉਹ ਸਟੈਂਡ ਕਰਦੀ ਹੈ ਜੀ, ਫਾਈਟ ਵੀ ਕਰਦੀ ਹੈ ਜੀ। ਜੇ ਕਿਸੇ ਨੂੰ ਮੁਸ਼ਕਲ ਹੈ ਤਾਂ ਫਾਈਟ ਵੀ ਕਰਦੀ ਹੈ, ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਕਰਕੇ ਉਹਨਾਂ ਦੀ ਸਹਾਇਤਾ ਵੀ ਕਰਦੀ ਹੈ, ਆਪਾਂ ਕਹਿ ਸਕਦੇ ਹਾਂ ਨਾ।
ਹਾਂਜੀ ਹਾਂਜੀ ਹਾਂਜੀ, ਪੂਰਾ।
ਜੀ
ਤੇ ਫਾਰਮਰਸ ਨੂੰ ਵੀ ਸਪੋਰਟ ਕਰਦੀ ਹੈ, ਹੈ ਨਾ।
ਜੀ,
ਤੇ ਹੁਣ ਤੁਸੀਂ ਦੇਖੋ, ਜਿਹੜੀ ਪਾਰਟੀ ਬਿਜ਼ਨੈਸਸ ਨੂੰ ਸਪੋਰਟ ਕਰੂਗੀ, ਉਹ ਕੰਟਰੀ ਦੇ ਵਿੱਚ ਤਰੱਕੀ ਕਿਉਂ ਨਹੀਂ ਹੋਊਗੀ, ਹੈ ਨਾ?
ਬਿਲਕੁਲ ਠੀਕ ਹੈ
ਇਕੋਨੋਮੀ ਗਰੋ ਹੋਊਗੀ, ਇੰਪਲੋਇਮੈਂਟ ਹੋਊਗੀ।
ਜੀ ਜੀ। ਮੈਨੂੰ ਲੱਗਦਾ ਕਿ ਡਿਪਟੀ ਪ੍ਰਾਈਮ ਮਿਨਿਸਟਰ ਵੀ ਇਸ ਵਕਤ ਐਕਟ ਪਾਰਟੀ ਦਾ, ਮੇਰੇ ਖਿਆਲ ਇੱਕ ਮਹੀਨੇ ਤੋਂ ਉਹਨਾਂ ਨੂੰ ਜਿਹੜੀ ਹੈ ਦੁਬਾਰਾ ਮਿਲੀ ਹੈ।
ਹਾਂਜੀ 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 ਹਾਂਜੀ।
ਬਿਲਕੁਲ
ਡੇਵਿਡ ਸੀਮੋਰ ਹੁਣ ਸਾਡੇ ਡਿਪਟੀ ਪ੍ਰਾਈਮ ਮਿਨਿਸਟਰ ਨੇ।
ਜੀ। ਹੁੰਦੀ ਰਹਿੰਦੀ ਗੱਲ ਤੁਹਾਡੇ ਨਾਲ ਕਦੀ?
ਹੁਣ ਤੁਸੀਂ, ਹਾਂਜੀ, ਮੈਂ ਮਿਲਿਆ ਸੀਗਾ 3-4 ਹਫ਼ਤੇ ਪਹਿਲਾਂ, ਹੈ ਨਾ।
ਜੀ।
ਬਹੁਤ ਵਧੀਆ ਬੰਦੇ ਨੇ, soft spoken but direct to the point ਗੱਲ ਕਰਦੇ, ਹੈ ਨਾ।
ਜੀ, ਟੂ ਦਾ ਪੁਆਇੰਟ ਗੱਲ ਕਰਦੇ, ਬਿਲਕੁਲ ਠੀਕ ਹੈ ਜੀ।
ਤੇ ਜਿੱਦਾਂ ਹੁਣ ਕਰ ਲਓ, ਐਕਟ ਪਾਰਟੀ ਹੁਣ ਬਿਜ਼ਨਸ ਲਈ ਸਪੋਰਟ ਕਰਦੀ ਹੈ, ਹੈ ਨਾ।
ਬਿਜ਼ਨਸ ਬਾਰੇ ਸੋਚ ਰਹੀ ਹੈ
ਤੇ ਹੁਣ ਜੇ ਕੰਟਰੀ ਕਿਉਂ ਨਹੀਂ ਤਰੱਕੀ ਕਰੂਗੀ, ਹੈ ਨਾ?
ਬਿਲਕੁਲ ਜੀ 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 ਜੀ।
ਤੁਹਾਡੀ ਇਕੋਨਮੀ ਵਧੂਗੀ, ਇੰਪਲੋਇਮੈਂਟ ਆਊਗੀ, ਨੈਚੁਰਲੀ ਆਊਗੀ ਜੇ ਬਿਜ਼ਨੈਸਸ ਗਰੋ ਕਰ ਰਹੇ ਨੇ।
ਭਾਜੀ, ਇਲੈਕਸ਼ਨ ਲੜਨ ਦਾ ਤੁਹਾਡਾ ਕਾਰਨ ਕੀ ਹੈ? ਇਸ ਵਾਰ ਤੁਸੀਂ ਇਲੈਕਸ਼ਨ ਦੇ ਮੈਦਾਨ 'ਚ ਹੋ, ਲੜਨ ਦਾ ਕਾਰਨ ਕੀ?
ਹਾਂਜੀ, ਦੇਖੋ, ਇੱਥੇ ਹਰੇਕ ਕਾਉਂਸਲ ਨੂੰ New Zealand ਦੇ ਵਿੱਚ ਪੈਸਾ ਬਹੁਤ ਖਰਾਬ ਕਰਦੇ ਪਏ ਆ, ਹੈ ਨਾ।
ਬਿਲਕੁਲ ਠੀਕ ਹੈ।
ਪੈਸਾ ਹੈਗਾ ਸਾਡਾ ਆਪਣਾ, ਜਿਹੜੇ ਰੇਟਸ ਭਰਦੇ ਉਹਨਾਂ।
ਤੁਸੀਂ ਨੌਲੇਜ ਲਈ ਪਹਿਲਾਂ ਉਹਦੀ, ਤਾਂ ਹੀ ਤੁਸੀਂ ਗੱਲ ਕਰ ਰਹੇ ਹੋ ਜੀ।
ਹਾਂਜੀ ਹਾਂਜੀ। ਹੁਣ ਜੇ ਆਪਾਂ ਹੈਮਿਲਟਨ ਦੀ ਆਪਾਂ ਗੱਲ ਕਰੀਏ, we currently sitting in a $1 billion debt.
ਅੱਛਾ ਜੀ,
ਹਾਂਜੀ, ਪਿਛਲੇ ਸਾਲ 60 ਮਿਲੀਅਨ ਡਾਲਰ ਗਿਆ ਹੈ ਇਕੱਲਾ ਇੰਟਰਸਟ ਦੇ ਉੱਤੇ।
ਓਹੋ
ਹੁਣ ਮੈਨੂੰ ਪਤਾ ਨਹੀਂ ਜੇ ਪ੍ਰਿੰਸੀਪਲ ਪੇ ਹੋਇਆ, ਨਹੀਂ ਹੋਇਆ, but as a business owner, ਹੈ ਨਾ, ਮੈਨੂੰ ਪਤਾ ਕਿ ਜਦੋਂ ਲੋਨ ਲੈਂਦੇ ਆ, ਪੈਸੇ ਵਾਪਸ ਵੀ ਕਰਨੇ ਪੈਂਦੇ ਆ, ਨਹੀਂ ਤਾਂ ਇੰਟਰਸਟ ਵੱਧਦਾ ਰਹਿੰਦਾ ਹੈ।
ਜੀ, ਬਿਲਕੁਲ ਠੀਕ ਹੈ, ਬਿਲਕੁਲ ਸਹੀ, ਇੰਟਰਸਟ ਵੱਧਦਾ ਹੈ
ਹੁਣ ਸਾਰਿਆਂ ਨੂੰ ਪਤਾ, ਜਿਨ੍ਹਾਂ ਨੇ ਘਰ ਲਏ ਆ, ਮੋਰਗੇਜ ਹੈਗੇ ਆ, ਜਿਨ੍ਹਾਂ ਨੇ ਬਿਜ਼ਨਸ ਖਰੀਦੇ ਆ, ਸਾਰਿਆਂ ਨੂੰ ਪਤਾ ਹੈਗਾ, ਨਹੀਂ ਤਾਂ ਇੰਟਰਸਟ ਵੱਧਦਾ ਹੈ।
ਬਿਲਕੁਲ। ਹੂੰ
ਤੇ ਹੁਣ ਪੂਰੀ ਪੂਰੀ ਕੀਤੀ ਹੋਈ ਹੈ।
ਮਤਲਬ ਸਾਰੀ ਸਟੱਡੀ ਕੀਤੀ ਤੁਸੀਂ ਪਹਿਲਾਂ? ਅੱਛਾ, ਤਾਂ ਤੁਸੀਂ ਮੈਦਾਨ 'ਚ ਆਏ ਇਸ ਵਾਰੀ।
ਹਾਂਜੀ, ਹੈ ਨਾ।
ਜੀ
ਤੇ ਹੁਣ ਨਹੀਂ ਤਾਂ ਤੁਸੀਂ ਦੇਖ ਲਓ, ਸਿਟੀ ਦੇ ਹਿਸਾਬ ਨਾਲ ਬੰਦਾ ਅੱਗੇ ਕਿੱਦਾਂ ਵਧੂਗਾ?
ਕਿੱਦਾਂ ਵਧੂਗਾ, ਬਿਲਕੁਲ ਠੀਕ ਹੈ ਜੀ।
ਹਨਾ, ਤੁਸੀਂ ਪੈਸੇ ਬੋਰੋ ਕਰੀ ਜਾ ਰਹੇ, ਕਰੀ ਜਾ ਰਹੇ। ਇਨਫਰਾਸਟ੍ਰਕਚਰ ਸਾਡਾ ਤੁਸੀਂ ਆਪਣੇ ਆਪ ਦੇਖ ਲਓ, ਪਾਈਪ ਸਾਡੀਆਂ ਲੀਕ ਹੋ ਰਹੀਆਂ ਪਾਣੀ ਦੀਆਂ, ਹਨਾ।
ਤੁਹਾਨੂੰ ਲੱਗਦਾ ਹੈ ਕਿ ਅਗਰ ਲੋਕਾਂ ਨੇ ਤੁਹਾਨੂੰ ਚੂਜ਼ ਕੀਤਾ ਜਾਂ ਤੁਹਾਨੂੰ ਲੋਕਾਂ ਨੇ ਮੌਕਾ ਦਿੱਤਾ, ਇਹ ਛੋਟੇ ਛੋਟੀਆਂ ਜਿਹੜੀਆਂ ਮੁਸ਼ਕਲਾਂ ਹੈ ਉਹ ਤੁਸੀਂ ਹੱਲ ਕਰਾਓਗੇ, ਕੋਈ ਆਲਟਰਨੇਟਿਵ ਢੂੰਡੋਗੇ ਉਹਦਾ?
ਹਾਂਜੀ, ਹੁਣ ਦੇਖੋ ਜਿਹੜੇ
ਕੌਂਸਲ ਦੇ ਨਾਲ ਕੋਈ ਕੋਲੈਬੋਰੇਸ਼ਨ ਕਰੋਗੇ, ਉਹਨਾਂ ਦੀ ਜਾਨ ਖਾਓਗੇ, ਕਿ ਲੋਕਾਂ ਨੇ ਤੁਹਾਨੂੰ ਫੜ ਲੈਣਾ ਕੱਲ੍ਹ ਨੂੰ?
ਦੇਖੋ, ਨਹੀਂ, ਦੇਖੋ ਹੁਣ ਲੋਕਾਂ ਨੇ ਕੀ ਸਾਡੀ ਪਾਰਟੀ ਨੇ ਪਹਿਲਾਂ ਫੜ ਲੈਣਾ, ਹਨਾ।
ਗੁੱਡ,
ਹਾਂਜੀ, ਵਿਜ਼ਨ ਪੂਰਾ ਕਲੀਅਰ ਆ, ਹਨਾ।
ਵਿਜ਼ਨ ਕਲੀਅਰ ਹੈ ਤੁਹਾਡਾ ਜੀ।
ਹੁਣ ਦੇਖੋ, ਐਕਟ ਪਾਰਟੀ ਜਿਹੜੀ ਹੁਣ ਕਰ ਲਓ, ਉਹਨਾਂ ਨੇ ਨਵਾਂ ਬ੍ਰਾਂਚ ਕਰ ਲਓ ਜਿਹੜਾ ਖੋਲ੍ਹਿਆ ਹੋਇਆ ਐਕਟ ਲੋਕਲ, ਹਨਾ।
ਠੀਕ ਹੈ ਜੀ।
ਐਕਟ ਲੋਕਲ ਹੈਗਾ ਜਿਹੜੇ ਸਾਰੇ ਹੁਣ ਸਾਰੇ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਕੈਂਡੀਡੇਟ ਆਪਣੇ ਰੱਖੇ ਹੋਏ, ਸਟੈਂਡ ਕੀਤੇ ਹੋਏ ਆ, ਹਨਾ।
ਜੀ।
I think 46 candidates ਇਹਨਾਂ ਨੇ ਸਟੈਂਡ ਕੀਤੇ ਹੋਏ ਪੂਰੀ ਕੰਟਰੀ ਦੇ ਵਿੱਚ। ਦੋ ਹੈਮਿਲਟਨ ਦੇ ਵਿੱਚ ਨੇ, ਹਨਾ।
ਜੀ, ਇੱਕ ਤੁਸੀਂ ਹੋ, ਇੱਕ ਹੋਰ ਕੈਂਡੀਡੇਟ ਹੈ
ਇੱਕ ਮੈਂ ਹੈਮਿਲਟਨ ਈਸਟ ਲਈ ਤੇ ਇੱਕ ਹੋਰ ਨਦੀਤਾ ਗੋਸਾਈ ਹੈਮਿਲਟਨ ਵੈਸਟ ਲਈ ਖੜੀ ਹੋਈ ਹੈ, ਉਹ ਵੈਸਟ, ਹਾਂਜੀ, ਐਕਟ ਪਾਰਟੀ ਵੱਲੋਂ, ਹਨਾ।
ਜੀ। ਜੀ, ਤੁਸੀਂ ਈਸਟ ਹੋ, ਉਹ ਵੈਸਟ 'ਚ ਜੀ, ਐਕਟ ਪਾਰਟੀ ਵੱਲੋਂ ਜੀ। ਭਾਜੀ, ਹਮਿਲਟਨ ਹੀ ਕਿਉਂ ਚੁਣਿਆ? ਖਾਸ ਕਰਕੇ ਹੈਮਿਲਟਨ ਈਸਟ ਦੀ ਗੱਲ ਕਰਦੇ ਹਾਂ, ਉੱਥੇ ਇੰਡੀਅਨਸ Punjabi ਬੜੀ ਵੱਡੀ ਗਿਣਤੀ 'ਚ ਰਹਿੰਦੇ ਨੇ, ਕਿਉਂ ਚੁਣਿਆ Preet Dhaliwal ਨੂੰ?
ਹਾਂਜੀ, ਫਿਰ ਦੇਖੋ ਹੁਣ ਸਾਡੇ ਲਈ ਫਿਰ ਫਾਇਦਾ ਹੈ ਨਾ, Punjabi ਵੋਟ ਪਾਉਣ ਆਪਣੇ Punjabi ਮੁੰਡੇ ਨੂੰ।
ਹਾਂਜੀ, ਚੂਜ਼ ਕਿਉਂ ਕੀਤਾ ਤੁਸੀਂ?
ਚੂਜ਼ ਦੇਖੋ, ਮੈਂ ਰਹਿੰਦਾ ਨੈਚੁਰਲੀ ਪਾਰਟੀ ਨੇ ਚੂਜ਼ ਕੀਤਾ, ਹਨਾ, ਬਟ ਮੇਰੇ ਲਈ ਵੀ ਵਧੀਆ ਹੋਇਆ ਕਿਉਂਕਿ ਮੈਂ ਰਹਿੰਦਾ ਹੀ ਈਸਟ ਦੇ ਵਿੱਚ ਹਾਂ।
ਠੀਕ ਹੈ ਜੀ, ਪਰ ਤੁਸੀਂ ਵੀ ਗੱਲ ਰੱਖੀ ਉਹਨਾਂ ਦੇ ਅੱਗੇ ਕਿ ਮੈਂ ਹੈਮਿਲਟਨ ਈਸਟ ਰਹਿਣਾ ਤੇ ਮੈਨੂੰ ਮੇਰਾ ਏਰੀਆ ਦਿਓ।
ਹਾਂਜੀ।
ਓਕੇ
ਸੋ ਉਹ ਸਾਰੀ ਗੱਲਾਂ ਲੈਂਦੇ ਆ ਨਾ, they take everything into account, ਹਨਾ।
ਜੀ।
ਸੋ ਹੁਣ ਹੈਮਿਲਟਨ ਈਸਟ ਦੇ ਵਿੱਚ ਮੈਂ ਰਹਿੰਦਾ ਹਾਂ, I live in Rototuna, ਤੇ ਸਾਡਾ ਬਿਜ਼ਨਸ ਵੀ ਹੈਮਿਲਟਨ ਈਸਟ ਦੇ ਵਿੱਚ ਹੀ ਹੈ।
ਹੂੰ ਹੂੰ ਹੂੰ
So naturally I think perfect fit ਸੀਗਾ ਸਾਡੇ ਲਈ।
ਜੀ। ਮੈਂ ਦੋਸਤਾਂ ਨੂੰ ਇੱਕ ਵਾਰੀ ਫਿਰ ਦੱਸ ਦਿਆਂ, ਦੋਸਤੋ, ਸਾਡੇ ਸਟੂਡੀਓ ਦੇ ਵਿੱਚ ਇਸ ਵਕਤ Preet Dhaliwal ਜੋ ਐਕਟ ਪਾਰਟੀ ਤੇ ਕੈਂਡੀਡੇਟ ਨੇ, ਹੈਮਿਲਟਨ ਈਸਟ ਦੇ ਵਿੱਚ, ਜਿਵੇਂ ਪੂਰੇ New Zealand ਭਰ ਦੇ ਵਿੱਚ ਲੋਕਲ ਬੋਰਡ ਦਾ ਚੋਣ ਹੋ ਰਿਹਾ, ਐਵੇਂ ਹੈਮਿਲਟਨ ਈਸਟ ਦੇ ਵਿੱਚ ਆਪਣੀ ਕਿਸਮਤ ਨੂੰ ਅਜਮਾਉਣ ਦੇ ਲਈ ਖੜੇ ਨੇ। ਇਹਨਾਂ ਦਾ ਕਾਰੋਬਾਰ ਵੀ ਤੇ ਘਰ ਵੀ ਦੋਨੋਂ ਹੈਮਿਲਟਨ ਈਸਟ ਦੇ ਵਿੱਚ ਨੇ, ਇਸ ਕਰਕੇ ਇਹਨਾਂ ਨੇ ਹੈਮਿਲਟਨ ਈਸਟ ਚੁਣਿਆ ਤੇ ਐਕਟ ਪਾਰਟੀ ਦੇ ਝੰਡੇ ਦੇ ਥੱਲੇ ਇਸ ਵਕਤ Preet Dhaliwal ਇਲੈਕਸ਼ਨ ਲੜ ਰਹੇ ਨੇ। ਫੈਸਲਾ ਤੁਸੀਂ ਕਰਨਾ, ਤੁਹਾਡੇ ਕੋਲ ਰਾਈਟਸ ਨੇ ਵੋਟ ਦੇਣ ਦੇ, ਵੋਟ ਤੁਸੀਂ ਕਿਹਨੂੰ ਦੇਣਾ ਚਾਹੁੰਦੇ ਹੋ, ਕਿਹੜੇ ਪਾਰਟੀ ਨੂੰ, ਕਿਹੜੇ ਪਰਸਨ ਨੂੰ ਦੇਣਾ ਚਾਹੁੰਦੇ ਹੋ, ਤੈਅ ਤੁਸੀਂ ਕਰਨਾ ਹੈ। ਪਰ ਅਸੀਂ ਤੁਹਾਨੂੰ ਇਹ ਜ਼ਰੂਰ ਕਵਾਂਗੇ ਕਿ ਵੋਟ ਦੇਣਾ ਤੁਹਾਡਾ ਅਧਿਕਾਰ ਹੈ, ਦਿਓ ਜ਼ਰੂਰ ਵੋਟ, ਕਿਤੇ ਵੋਟ ਤੁਹਾਡੀ ਜ਼ਾਇਆ ਨਾ ਹੋ ਜੇ, ਵੋਟ ਤੁਹਾਡੀ ਰਹਿ ਨਾ ਜਾਵੇ। ਜੇ ਸਰਕਾਰ ਨੇ ਤੁਹਾਨੂੰ ਅਧਿਕਾਰ ਦਿੱਤੇ ਆ ਵੋਟ ਪਾਉਣ ਦੇ, ਤੁਸੀਂ ਜ਼ਰੂਰ ਵੋਟ ਪਾਓ ਜੀ। ਆਪਾਂ ਦੁਬਾਰਾ ਆਨੇ ਉਸ ਗੱਲ ਤੇ ਕਿ Punjabi ਕਹਿੰਦੇ ਹੈਮਿਲਟਨੀਜ਼ ਜ਼ਿਆਦਾ ਨੇ, ਇੰਡੀਅਨ ਵੀ ਜ਼ਿਆਦਾ ਨੇ, ਤੇ ਕਿਵੇਂ ਦਾ ਰਿਸਪੌਂਸ ਆ ਰਿਹਾ Preet Dhaliwal ਨੂੰ?
ਹਾਂਜੀ। ਹੁਣ ਦੇਖ, ਡੋਰ ਨੋਕਿੰਗ ਚੱਲ ਰਹੀ ਹੈ।
ਡੋਰ ਨੋਕਿੰਗ ਚੱਲ ਰਹੀ ਹੈ?
ਹੁਣ ਦੇਖੋ, ਮੇਰਾ ਡੋਰ ਨੌਕਿੰਗ ਕਰਨ ਦਾ ਤਰੀਕਾ ਥੋੜ੍ਹਾ ਜਿਹਾ ਡਿਫਰੈਂਟ ਆ, ਹੈ ਨਾ।
ਅੱਛਾ
ਹੁਣ ਦੇਖ, ਜਿਹੜੇ ਲੋਕੀ ਮਿਲ ਗਏ, ਹੱਥ ਮਿਲਾ ਲਿਆ, ਗੱਲ ਹੋ ਗਈ, ਹੈ ਨਾ।
ਜੀ, ਜੀ ਠੀਕ ਹੈ ਜੀ।
ਜਿਨ੍ਹਾਂ ਦੇ ਗਰਾਜ ਖੁੱਲ੍ਹੇ ਆ, ਆਂਟੀਆਂ ਰੋਟੀ ਬਣਾ ਰਹੀਆਂ ਨੇ, ਉਹਨਾਂ ਨਾਲ ਗੱਲ ਹੋ ਗਈ ਤੇ ਵਧੀਆ ਗੱਲ।
ਅੱਛਾ, ਉਹਨਾਂ ਨੂੰ ਚੰਗਾ ਲੱਗਦਾ ਕਿ ਯਾਰ ਮੁੰਡਾ Punjabi ਬੋਲਦਾ,
ਹਾਂਜੀ, ਪੂਰਾ ਰਿਸਪੌਂਸ ਤੇ ਬਹੁਤ ਪੋਜ਼ਿਟਿਵ ਆਉਂਦਾ।
ਹੈਪੀ ਹੁੰਦੇ ਨੇ ਕਿ ਸਾਡਾ ਆਪਣਾ ਕੋਈ ਆ ਗਿਆ, ਹੈ ਨਾ।
ਹਾਂਜੀ ਹਾਂਜੀ
ਬੰਦੇ ਨੂੰ ਪ੍ਰਾਊਡ ਫੀਲ ਹੁੰਦਾ ਅੰਦਰੋਂ, ਹੈ ਨਾ। ਜੇ ਆਪਾਂ ਵੈਸਟਰਨ ਕੰਟਰੀਜ਼ ਦੇ ਵਿੱਚ ਆ, ਤੁਸੀਂ ਜੰਮਪਲ ਇੱਥੇ ਦੇ ਹੋ ਤੇ Punjabi ਬਿਹਤਰੀਨ ਵਧੀਆ ਬੋਲਦੇ ਹੋ, ਤੇ ਉਹਨਾਂ ਨੂੰ ਲੱਗਦਾ ਕਿ ਹਾਂ ਯਾਰ ਸਾਡਾ ਆਪਣਾ ਬੰਦਾ ਆਇਆ, ਤੇ ਉਹ ਕਿਵੇਂ ਰਿਸਪੌਂਸ ਤੁਹਾਨੂੰ ਦਿੰਦੇ ਨੇ?
ਹਾਂਜੀ ਹਾਂਜੀ ਜ਼ਰੂਰ। ਹਾਂਜੀ ਹਾਂਜੀ ਜ਼ਰੂਰ, ਬਹੁਤ ਬਹੁਤ ਪੋਜ਼ਿਟਿਵ ਰਿਸਪੌਂਸ ਆਉਂਦਾ ਹੈ। ਨਾਲੇ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ ਹੈ ਕਿ ਥੋੜ੍ਹੀ ਬਹੁਤੀ ਲਿਖਣੀ ਵੀ ਪੜ੍ਹਨੀ ਆਉਂਦੀ ਹੈ, ਪੂਰੀ ਨਹੀਂ, ਬਟ ਊੜਾ ਐੜਾ ਈੜੀ ਸੱਸਾ।
ਅੱਛਾ, ਆਂਦੀ ਹੈ।
ਮੇਰੀ ਦਾਦੀ ਜੀ ਨੇ ਥੋੜ੍ਹੀ ਬਹੁਤੀ ਕਾਫੀ ਸਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਬਟ ਉਸ ਟਾਈਮ 'ਤੇ ਬਹੁਤ ਖੇਲਦੇ ਰਹਿੰਦੇ ਸੀ।
ਅੱਛਾ, ਉਹ ਵੀ ਕਰ ਲੈਂਦੇ ਹੋ। ਬੜੇ ਘੱਟ ਪਰਿਵਾਰ ਨੇ ਜਿਹੜੇ ਆਪਾਂ ਕਹਿੰਦੇ ਵੈਸਟਰਨ ਕੰਟਰੀਜ਼ 'ਚ ਰਹਿੰਦੇ ਆ, ਖਾਸ ਕਰਕੇ ਛੋਟੇ ਪਰਿਵਾਰ।
ਹਾਂਜੀ
ਜਿਹੜੇ ਵੱਡੇ ਪਰਿਵਾਰ ਨੇ ਉਹਨਾਂ ਦੇ ਨਿਆਣੇ ਤਾਂ Punjabi ਵਧੀਆ ਬੋਲਦੇ ਆ, ਪਰ ਜਿਹੜੇ ਛੋਟੇ ਪਰਿਵਾਰ ਨੇ, ਹਸਬੈਂਡ ਵਾਈਫ ਦੋਨੋਂ ਜੌਬ ਕਰਦੇ ਨੇ, ਉਹਨਾਂ ਦੇ ਬੱਚੇ Punjabi ਬਿਹਤਰੀਨ ਜਾਂ ਵਧੀਆ ਨਹੀਂ ਬੋਲਦੇ।
ਹਾਂਜੀ ਹਾਂਜੀ ਹਾਂਜੀ
ਉਹਦਾ ਕਾਰਨ ਹੈ ਕਿ ਉਹਨਾਂ ਕੋਲ ਵਿਚਾਰਿਆਂ ਕੋਲ ਟਾਈਮ ਨਹੀਂ ਹੁੰਦਾ ਕਿ ਉਹਨਾਂ ਨੂੰ ਟਾਈਮ ਸਪੈਂਡ ਕਰਨ, ਉਹਨਾਂ ਨੂੰ ਟਾਈਮ ਦੇਣ।
ਹਾਂਜੀ ਹਾਂਜੀ
ਬਟ ਜਿਨ੍ਹਾਂ ਦੀ ਫੈਮਿਲੀਜ਼ ਵੱਡੀਆਂ ਨੇ, ਉਹ ਮੈਨੂੰ ਲੱਗਦਾ ਉਹਨਾਂ ਦੇ ਨਿਆਣੇ Punjabi ਅੱਛੀ ਬੋਲਦੇ ਨੇ।
ਹਾਂਜੀ।
ਜੀ
ਹੁਣ ਜਿਹੜੇ ਪਾਪਾ ਨੇ ਮੇਰੇ, ਹਰੇਕ ਸਾਲ ਆਪਾਂ ਮਲੇਸ਼ੀਆ ਜਾਂਦੇ ਹੁੰਦੇ ਸੀਗੇ।
ਜੀ। ਅੱਛਾ ਜੀ,
ਸੋ ਦਾਦਾ ਦਾਦੀ ਜੀ ਨਾਲ ਸਾਡਾ ਬਹੁਤ ਪਿਆਰ ਸੀ, ਬਹੁਤ ਪਿਆਰ ਹੈਗਾ ਆ।
ਜੀ
ਦਾਦਾ ਜੀ ਤੇ ਹੁਣ ਹੈ ਹੀ ਨਹੀਂ, ਦੁਨੀਆ 'ਚ ਨਹੀਂ ਹੈਗੇ, ਬਟ ਦਾਦੀ ਜੀ ਨਾਲ ਇਸ ਦਾ ਕੋਈ ਬਹੁਤ ਪਿਆਰ ਹੈ ਸਾਡਾ।
ਜੀ। ਭਾਜੀ, ਮੇਰਾ ਇੱਕ ਸਵਾਲ ਤੁਹਾਨੂੰ ਹੋਰ ਹੈ, ਮੌਰੀ ਵੋਟ ਦਾ ਅੱਜ ਕੱਲ੍ਹ ਕੀ ਫੰਡਾਮੈਂਟਲ ਚੱਲ ਰਿਹਾ, ਉਹ ਕੀ ਹੋ ਰਿਹਾ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਹੁਣ ਮੌਰੀ ਵੋਟ ਦਾ ਇਹ ਹੈ, ਹੁਣ ਤੁਸੀਂ ਦੇਖੋ ਆਪਾਂ ਹੁਣ ਖੜੇ ਹੋਏ ਹਾਂ ਜਨਰਲ ਵਾਰਡ ਲਈ, ਹੈ ਨਾ। ਇਹ ਸਾਰੇ ਪੂਰੀ ਪੂਰੀ ਪੋਪੂਲੇਸ਼ਨ ਮੌਰੀ ਵੀ ਜਨਰਲ ਵਾਰਡ ਦੇ ਥੱਲੇ ਕਰ ਸਕਦੇ ਨੇ, ਹੈ ਨਾ।
ਠੀਕ ਹੈ, ਬਿਲਕੁਲ ਠੀਕ ਹੈ ਜੀ।
ਤੇ ਬਟ ਲੇਬਰ ਗਵਰਨਮੈਂਟ ਲੈ ਕੇ ਆਈ ਸੀਗੀ ਮੌਰੀ ਵਾਰਡ ਤਾਂ ਕਿ ਸਿਰਫ ਇੱਕ ਮੌਰੀ ਦੇ ਰੈਪਰੈਜ਼ੈਂਟੇਸ਼ਨ ਹੋਣ ਕਾਉਂਸਲ ਦੇ ਵਿੱਚ।
ਜੀ।
ਹੁਣ ਸਾਡੀ ਪਾਰਟੀ ਵੱਲੋਂ, ਮੇਰੇ ਵੱਲੋਂ ਵੀ ਮੈਂ ਕਹਿ ਸਕਦਾ ਕਿ ਐਕਟ ਪਾਰਟੀ ਵੱਲੋਂ, ਹੈ ਨਾ, ਆਪਾਂ ਕਹਿ ਸਕਦੇ ਕਿ ਵੀ ਆਰ ਅਗੇਂਸਟ ਦਿਸ, ਹੈ ਨਾ।
ਐਕਟ ਪਾਰਟੀ ਵੱਲੋਂ ਜੀ।
ਇਹ ਤੁਸੀਂ ਰੇਸ ਨੂੰ ਕਿਉਂ ਲੈ ਕੇ ਆਉਂਦੇ ਪਏ ਆ ਪੋਲਿਟਿਕਸ ਦੇ ਵਿੱਚ, ਹੈ ਨਾ?
ਜੀ।
ਪਾਲਿਸੀਜ਼ ਰੇਸ ਬੇਸਡ ਪਾਲਿਸੀਜ਼ ਨਹੀਂ ਚੱਲਦੀਆਂ ਹੈਗੀਆਂ। ਜੇ ਆਪਾਂ ਹੁਣ ਕੰਟਰੀ ਦੇ ਹਿਸਾਬ ਨਾਲ ਦੇਖੀਏ, ਹੁਣ ਕਰ ਲਓ ਜੇ ਏਸ਼ੀਅਨ ਕਮਿਊਨਿਟੀ, ਇੰਡੀਅਨ ਤੇ ਚਾਈਨੀਜ਼ ਮੈਂ ਇਕੱਠੇ ਕਹਿ ਰਿਹਾ, ਜੇ ਆਪਾਂ ਏਸ਼ੀਅਨ ਕਮਿਊਨਿਟੀ ਵੱਧ ਜਾਈਏ ਤੇ ਕਰ ਲਓ 5 ਸਾਲਾਂ ਬਾਅਦ ਆਪਾਂ ਕਹਿ ਦਈਏ ਚਲੋ ਸਾਨੂੰ ਵੀ ਆਪਣਾ ਵੋਟ ਚਾਹੀਦਾ, ਇੱਦਾਂ ਕਿੱਦਾਂ, ਹੈ ਨਾ?
ਬਿਲਕੁਲ ਬਿਲਕੁਲ।
ਤੁਸੀਂ ਹੁਣ ਕਹਿ ਦਿਓ ਯੂਰਪੀਅਨ ਵੋਟ ਚਾਹੀਦਾ, ਏਸ਼ੀਅਨ ਵੋਟ ਚਾਹੀਦਾ, ਗੱਲ ਨਹੀਂ ਫਿਰ ਅੱਗੇ ਵਧੂਗੀ।
ਜੀ।
ਆਪਾਂ ਸਾਰੇ ਇੱਕ ਕੰਟਰੀ 'ਚ ਹਾਂ, ਸਾਰੇ ਇਕੁਅਲ ਆ, ਇੱਕ ਵੋਟ ਹੋਣੀ ਚਾਹੀਦੀ ਹੈ।
ਸਾਰੇ ਇਕੁਅਲ ਆਪਾਂ ਜੀ।
ਹੁਣ ਤੁਸੀਂ ਖੜਨਾ ਨਹੀਂ ਖੜਨਾ ਉਹ ਤੁਹਾਡੇ 'ਤੇ ਹੈ। ਜੇ ਤੁਸੀਂ ਸਿਲੈਕਟ ਹੋ ਗਏ, ਉਹ ਤੁਹਾਡੇ ਮੈਰਿਟ 'ਤੇ ਹੈ, ਹੈ ਨਾ, ਨਾ ਕਿ ਤੁਹਾਡੇ ਸਕਿਨ ਦੇ ਰੰਗ ਦੇ ਉੱਤੇ।
ਜੀ। ਤੁਹਾਨੂੰ ਲੱਗਦਾ ਵੋਟ ਦੇਣਗੇ ਜਾਂ ਕੁਛ ਇੱਦਾਂ ਦਾ ਚੱਲੂਗਾ ਇਸ ਇਲੈਕਸ਼ਨ ਦੇ ਵਿੱਚ?
ਮੈਨੂੰ ਲੱਗਦਾ ਕਿ ਇਸ ਵਾਰ ਹੁਣ ਜਦੋਂ ਰੈਫਰੈਂਡਮ ਹੋਊਗਾ, ਮੈਨੂੰ ਲੱਗਦਾ ਇਹਨਾਂ ਨੇ ਕੱਢ ਦੇਣੀ ਹੈ ਮਾਓਰੀ ਵੋਟ।
ਅੱਛਾ, ਵੋਟ ਕੱਢ ਦੇਣੀ ਹੈ
ਮੈਨੂੰ ਲੱਗਦਾ ਕਾਫੀ ਲੋਕੀ ਅੱਕੇ ਹੋਏ ਆ, ਮਾਓਰੀ ਵੀ ਅੱਕੇ ਹੋਏ ਆ ਇਸ ਗੱਲ ਤੋਂ ਕਿ ਯਾਰ ਹੁਣ ਸਾਰੇ ਕਹਿੰਦੇ ਕਿ ਰੇਸਿਜ਼ਮ ਆ, ਹੈ ਨਾ।
ਜੀ। ਹੂੰ ਹੂੰ ਹੂੰ
ਬਟ ਜੇ ਆਪਾਂ ਇਸ ਹਿਸਾਬ ਨਾਲ ਦੇਖੀਏ, ਹੁਣ ਇਹ ਗੱਲ ਜੇ ਆਪਾਂ ਦੇਖੀਏ, ਤੁਸੀਂ ਨਹੀਂ ਫਿਰ ਰੇਸਿਜ਼ਮ ਹੈਗੇ ਕਿ ਤੁਹਾਨੂੰ ਆਪਣਾ ਅਲੱਗ ਵਾਰਡ ਚਾਹੀਦਾ ਹੈ, ਹਨਾ?
ਜੀ ਬਿਲਕੁਲ
ਇਹ ਵੀ ਗੱਲ ਫਿਰ ਆਪਾਂ ਕੁਐਸਚਨ ਕਰਦੇ ਹਾਂ ਇਹਨਾਂ ਨੂੰ।
ਜੀ,
ਸੋ ਕਾਫੀ ਦੇਖੋ, ਜਿਹੜਾ ਮੈਂ ਸਟੈਂਡ ਲੈ ਰਿਹਾ ਹੁਣ, ਮੈਂ ਸਟੈਂਡ ਲੈ ਰਿਹਾ ਸਾਰਿਆਂ ਲਈ, ਨਾ ਕਿ ਸਿਰਫ ਪੰਜਾਬੀਆਂ ਲਈ ਜਾਂ ਇੰਡੀਅਨ ਕਮਿਊਨਿਟੀ ਲਈ, ਗੋਰਿਆਂ ਲਈ ਵੀ, ਮਾਓਰੀ ਲਈ ਵੀ, ਏਸ਼ੀਅਨ ਕਮਿਊਨਿਟੀ ਲਈ, ਸਾਰਿਆਂ ਲਈ, ਹਨਾ?
ਸਾਰਿਆਂ ਨੂੰ, ਫੋਰ ਐਵਰੀਵਨ, ਸਾਰਿਆਂ ਲਈ
ਮੇਰਾ ਮੇਨ ਫੋਕਸ ਹੈਗਾ ਇਨਫਰਾਸਟ੍ਰਕਚਰ, ਉਹਨੂੰ ਸੈੱਟ ਕਰਨਾ।
ਜੀ, ਉਹਨੂੰ ਸੈੱਟ ਕਰਨਾ।
ਹੁਣ ਤੁਸੀਂ ਦੇਖੋ, ਹੈਮਿਲਟਨ ਦੇ ਵਿੱਚ hundreds of thousands of dollars use ਹੁੰਦੇ ਆ ਸਿਰਫ ਇੱਕ ਸਪੀਡ ਬ੍ਰੇਕਰ ਦੇ ਉੱਤੇ, ਸਪੀਡ ਬੰਪ ਦੇ ਉੱਤੇ, ਹਨਾ?
ਤੁਸੀਂ ਦੱਸਿਆ ਮੈਨੂੰ।
ਜੇ ਤੁਸੀਂ ਰੋਟੋਟੂਨਾ ਰਾਊਂਡ ਅਬਾਊਟ ਜਾ ਕੇ ਦੇਖੋ ਜਾਂ ਹਰੇਕ ਕੋਈ ਨਾ ਕੋਈ ਟ੍ਰੈਫਿਕ ਲਾਈਟ ਤੁਸੀਂ ਜਾ ਕੇ ਦੇਖੋ ਇੱਥੇ ਕਿਤੇ ਵੀ ਹੁਣ, ਹਨਾ,
ਬਿਲਕੁਲ,
ਤੁਸੀਂ ਦੇਖੋਗੇ ਯਾਰ, ਬੰਦੇ ਨੂੰ ਪਤਾ ਹੈ ਲਾਲ ਬੱਤੀ ਹੋਈ ਪਈ ਹੈ, ਆਪਾਂ ਨੈਚੁਰਲੀ ਆਪਾਂ ਹੌਲੀ ਹੋ ਜਾਣਾ, ਉਹ ਤੇ ਸਪੀਡ ਬ੍ਰੇਕਰ ਲਾਏ ਹੋਏ।
ਹਾਂ
ਹੁਣ ਜਦੋਂ ਇੰਟਰਸੈਕਸ਼ਨ ਤੋਂ ਬਾਹਰ ਨਿਕਲਣਾ ਹੈ, ਤੁਸੀਂ ਉਸ ਪਾਸੇ ਫੇਰ ਸਪੀਡ ਬ੍ਰੇਕਰ ਲਗਾਏ ਹੋਏ ਆ।
ਜੀ।
ਬੰਦਾ ਇਹ ਨਹੀਂ ਸੋਚਦਾ ਹੈਗਾ ਕਿ
ਤੁਸੀਂ ਫੇਸ ਕੀਤੀਆਂ ਭਾਜੀ ਚੀਜ਼ਾਂ ਜਦੋਂ ਤੁਸੀਂ ਰੋਡ ਤੇ ਜਾਂਦੇ ਹੋ ਜਾਂ ਇਲੈਕਸ਼ਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਚੀਜ਼ਾਂ ਦੇਖਿਆ?
ਸਾਰੇ ਦੇਖਦੇ ਆ। ਤੁਸੀਂ auckland ਜਾਂ auckland ਨਹੀਂ ਇੰਨੇ ਹੈਗੇ ਜਿੰਨੇ ਇੱਥੇ ਆ, ਹੈਨਾ?
ਸਾਰੇ ਦੇਖਿਆ। ਹੂੰ
ਬਟ ਜੇ ਤੁਸੀਂ ਹੁਣ ਅੱਗੇ ਉਹੀ ਇੰਟਰਸੈਕਸ਼ਨ ਦੇ ਉੱਤੇ ਤੁਸੀਂ ਸਪੀਡ ਬੰਪ ਲਾਤਾ, ਉਹੀ ਸਪੀਡ ਬੰਪ ਦੇ ਉੱਤੇ ਤੁਸੀਂ ਕ੍ਰੋਸਿੰਗ ਪਾਤੀ, ਹੁਣ ਬੰਦਾ ਉੱਥੇ ਕ੍ਰੋਸਿੰਗ ਕਰ ਰਿਹਾ ਉੱਥੇ ਹੀ ਉਹੀ ਜਗ੍ਹਾ 'ਚ,
ਹੂੰ ਜੀ।
ਹੁਣ ਤੁਸੀਂ ਟ੍ਰੈਫਿਕ ਹੀ ਕਾਜ਼ ਕਰ ਲਿਆ ਨਾ ਬੰਦੇ ਨੇ ਉੱਥੇ ਇੰਟਰਸੈਕਸ਼ਨ ਦੇ ਵਿੱਚ।
ਭਾਜੀ, ਸਪੋਜ਼ ਕਿ ਪਬਲਿਕ ਨੇ ਤੁਹਾਨੂੰ ਚੁਣ ਲਿਆ, ਤੁਸੀਂ ਪਬਲਿਕ ਫੇਸ ਬਣ ਜਾਂਦੇ ਹੋ, ਹੁਣ ਜਿਹੜਾ ਕਮਿੰਗ ਇਲੈਕਸ਼ਨ ਹੈ ਲੋਕਲ ਬੋਰਡ ਦਾ, ਕੀ ਇਹਨਾਂ ਮੁੱਦਿਆਂ ਦੇ ਉੱਤੇ ਤੁਸੀਂ ਕੁਝ ਗੱਲਬਾਤ ਕੌਂਸਲ ਦੇ ਨਾਲ ਕਰੋਗੇ?
ਹਾਂਜੀ ਹਾਂਜੀ ਹਾਂਜੀ, ਜ਼ਰੂਰ
ਤੁਹਾਨੂੰ ਲੱਗਦਾ ਕੁਝ ਏਰੀਆਜ਼ ਦੇ ਵਿੱਚ ਆਪਾਂ ਚੇਂਜਸ ਕਰ ਪਾਵਾਂਗੇ?
ਜ਼ਰੂਰ। ਜੇ ਹੁਣ ਤੁਸੀਂ ਮੇਰੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰੋ, ਤੁਸੀਂ ਦੇਖੋਗੇ ਕਿ ਮੈਂ ਇਹ ਗੱਲ ਮੈਂ ਆਲਰੇਡੀ ਛੇੜੀ ਹੋਈ ਹਾਂ,
ਅੱਛਾ, ਤੁਸੀਂ ਆਲਰੇਡੀ ਚੱਲ ਰਹੀਆਂ ਤੁਹਾਡੀਆਂ ਗੱਲਾਂ।
ਆਲਰੇਡੀ ਚੱਲ ਰਹੀ ਹੈ। ਮੈਂ ਵੀਡੀਓ ਬਣਾਈ ਹੋਈ ਇੱਕ ਦੋ, ਮੈਂ ਦਿਖਾਇਆ ਹੋਇਆ। ਮੈਂ ਕਿਹਾ ਦੇਖੋ, ਹੁਣ ਤੁਸੀਂ ਬੰਦੇ ਕ੍ਰਾਸ ਕਰਦੇ ਪਏ ਇੰਟਰਸੈਕਸ਼ਨ ਦੇ ਵਿੱਚ, ਟ੍ਰੈਫਿਕ ਵੱਧ ਰਹੀ ਹੈ ਯਾਰ, ਮਾਵਾਂ ਨੇ ਜਾ ਕੇ ਬੱਚੇ ਨੂੰ ਜਾ ਕੇ ਛੱਡਣਾ ਸਕੂਲ, ਲੋਕੀ ਕੰਮ ਤੇ ਜਾ ਰਹੇ, ਪੂਰੀ ਇਕਨੋਮੀ ਕਰ ਲਓ ਹੋਲਡ ਤੇ ਆ ਜਾਂਦੀ ਹੈ, ਇੱਕਦਮ ਰੁਕ ਜਾਂਦੀ ਹੈ ਉਹੀ ਇੰਟਰਸੈਕਸ਼ਨ ਤੇ।
ਜੀ ਬਿਲਕੁਲ।
ਕਿਉਂ, ਹਨਾ?
ਬਿਲਕੁਲ ਬਿਲਕੁਲ ਠੀਕ ਹੈ।
ਡਿਜ਼ਾਈਨ ਤੁਸੀਂ ਡਿਫਰੈਂਟ ਕਰ ਲਓ ਥੋੜ੍ਹਾ ਜਿਹਾ, 50 ਮੀਟਰ ਅੱਗੇ ਕਰ ਲਓ, 50 ਮੀਟਰ ਪਿੱਛੇ ਕਰ ਲਓ ਜੇ ਕ੍ਰੋਸਿੰਗ ਪਾਣੀ ਹੈ। ਬਟ ਜਿਹੜੇ ਸਪੀਡ ਬੰਪ ਹੈ, I think ਚੱਕ ਦੇਣੇ ਚਾਹੀਦੇ ਨੇ।
ਜੀ ਭਾਜੀ, ਜਿਹੜੇ ਦਰਸ਼ਕ ਇਸ ਵਕਤ ਸਾਡੀ ਸਕਰੀਨ ਤੇ ਸਾਡਾ ਇਹ ਪੋਡਕਾਸਟ, ਸਾਡਾ ਯਤਨ ਦੇਖ ਰਹੇ ਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਦਾ, ਖਾਸ ਕਰਕੇ Preet Dhaliwal HamiltonEast ਦੇ ਲੋਕਾਂ ਨੂੰ ਕੀ ਕਹਿਣਾ ਚਾਹਣਗੇ ਵੋਟਾਂ ਬਾਰੇ?
ਹਾਂਜੀ, ਵੋਟਾਂ ਲਈ ਦੇਖੋ, ਕੁਝ ਖਾਸ ਨਹੀਂ ਕਹਿਣਾ ਚਾਹੂੰਗਾ, ਬਟ ਤੁਸੀਂ ਇਸ ਟਾਈਮ ਤੇ ਤੁਸੀਂ ਦੇਖ ਰਹੇ ਹੋ ਜਿਹੜੇ ਹੈਮਿਲਟਨ ਰਹਿੰਦੇ ਕਿ ਤੁਹਾਡੇ ਪੈਸੇ ਨਾਲ ਕੀ ਹੋ ਰਿਹਾ, ਹਨਾ?
ਹੂੰ ਜੀ
Currently we are in a $1 billion debt. ਮੈਂ ਜਸਟ ਮੈਂਸ਼ਨ ਅਗੇਨ, ਹੁਣ ਤੁਸੀਂ ਆਪਣੇ ਆਪ ਦੇਖੋ ਫਿਊਚਰ ਜਨਰੇਸ਼ਨਸ ਲਈ ਕੀ ਹੋਊਗਾ।
ਹੂੰ
ਜਿਹੜੇ ਹੁਣ ਤੁਸੀਂ ਇੰਡੀਪੈਂਡੈਂਟ ਕਰ ਲਓ ਕੈਂਡੀਡੇਟਸ ਨੂੰ ਚੁਣ ਰਹੇ ਆ, ਉਹਦੇ ਪਿੱਛੇ ਕੋਈ ਹੈਗਾ ਨਹੀਂ, no one's going to hold them to account.
ਜੀ ਜੀ
ਜਿਹੜੇ ਐਕਟ ਦੇ ਕੈਂਡੀਡੇਟ ਆ, we will be held accountable by our party.
ਜੀ।
ਬਾਅਦ ਚੋਂ ਰੇਟ ਪੇਅਰ ਆਉਂਦੇ ਆ, ਬਟ ਪਹਿਲਾਂ ਸਾਡੀ ਪਾਰਟੀ ਨੇ ਸਾਨੂੰ ਦੇਖਣਾ। ਸੋ ਤਾਂ ਹੀ ਮੈਂ ਕਹੂੰਗਾ ਪਹਿਲਾਂ ਤੁਸੀਂ ਐਕਟ ਲੋਕਲ ਦੇ ਕੈਂਡੀਡੇਟ ਨੂੰ ਵੋਟ ਦਿਓ। ਨੰਬਰ 1 ਉੱਤੇ ਪਹਿਲਾਂ ਪਾਓ।
ਜੀ ਪ੍ਰੀਤ, thank you, ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਸਾਡੇ ਦਰਸ਼ਕਾਂ ਦੇ ਤੁਸੀਂ ਰੂਬਰੂ ਹੋਏ। ਦਰਸ਼ਕਾਂ ਨੂੰ ਇੱਕ ਹੋਰ ਜਾਂਦੇ ਜਾਂਦੇ ਜਾਣਕਾਰੀ ਦੇ ਦਈਏ ਦੋਸਤੋ, ਵੋਟ ਪਾਣਾ ਤੁਹਾਡਾ ਅਧਿਕਾਰ ਹੈ। ਤੁਸੀਂ ਵੋਟ ਕਿਹਨੂੰ ਦੇਣਾ ਚਾਹੁੰਦੇ ਹੋ ਇਹ ਤੁਸੀਂ ਪਸੰਦ ਦੇਖਣੀ ਕਿ ਸਾਡੀ ਪਸੰਦ ਕਿਹੜੀ ਹੈ, ਪਰ ਕੰਮਾਂ ਕਾਰਾਂ ਦੇ ਰਿਲੇਟਡ ਵੀ ਤੁਸੀਂ ਗੱਲਬਾਤ ਜ਼ਰੂਰ ਦੇਖਣਾ ਵੀ ਕੌਣ ਵਧੀਆ ਕੈਂਡੀਡੇਟ ਸਾਡੇ ਵਾਸਤੇ ਹੋ ਸਕਦਾ। ਇੱਕ Punjabi ਮੁੰਡਾ ਜੰਮਪਲ New Zealand ਦਾ, ਸਾਡਾ ਵੀ ਯਤਨ ਇਸ ਕਰਕੇ ਅਸੀਂ ਕਰ ਰਹੇ ਕਿ ਤੁਹਾਡੇ ਤੱਕ ਗੱਲ ਪਹੁੰਚਾਈ ਜਾਵੇ ਕਿ Preet Dhaliwal ਰੇਡੀਓ ਸਾਡੇਆਲਾ ਦੇ ਨਾਲ ਪੋਡਕਾਸਟ ਕਿਉਂ ਕਰ ਰਹੇ ਨੇ ਤੇ ਹੈਮਿਲਟਨ ਈਸਟ ਦੇ ਲਈ ਇਹਨਾਂ ਦਾ ਵਿਜ਼ਨ ਕੀ ਹੈ। ਵਿਜ਼ਨ ਵੈਸੇ ਇਹਨਾਂ ਨੇ ਬੜਾ ਆਪਣਾ ਕਲੀਅਰ ਕਰਤਾ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ Preet Dhaliwal ਨੂੰ ਕੋਈ ਵੀ ਕੁਐਸਚਨ ਪੁੱਛਣਾ ਚਾਹੁੰਦੇ ਹੋ ਤਾਂ ਰੇਡੀਓ ਸਾਡੇਆਲਾ ਦੇ ਜਾਂ ਇਹਨਾਂ ਦੇ ਫੇਸਬੁੱਕ ਪੇਜ ਤੇ ਵੀ ਜਾ ਕੇ ਪੁੱਛ ਸਕਦੇ ਹੋ। ਜੇ ਚੰਗਾ ਲੱਗੇ ਤਾਂ ਜਰੂਰ ਸ਼ੇਅਰ ਕਰਨਾ। ਧੰਨਵਾਦ ਦੋਸਤ, thank you Preet.
Thank you, ਸਤਿ ਸ਼੍ਰੀ ਅਕਾਲ।